ਪੰਜਾਬ ਸਰਕਾਰ ਦੀ ਮੁਹਿੰਮ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਸਿੱਖਿਆ ਦੇ ਖੇਤਰ ਵਿੱਚ ਸੁਧਾਰ ਅਤੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਲਈ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ Jai Krishan Singh ਰੌੜੀ ਨੇ ਅੱਜ Garhshankar ਵਿਧਾਨ ਸਭਾ ਹਲਕੇ ਵਿੱਚ ਵੱਖ-ਵੱਖ ਸਰਕਾਰੀ ਸਕੂਲਾਂ ਵਿੱਚ 24.94 ਲੱਖ ਰੁਪਏ ਦੀ ਲਾਗਤ ਨਾਲ ਕੀਤੇ ਗਏ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਡਿਪਟੀ ਸਪੀਕਰ ਨੇ ਵਿਸ਼ੇਸ਼ ਤੌਰ ਤੇ ਹਾਜ਼ਰ ਹੋ ਕੇ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਅਤੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਸਿੱਖਿਆ ਪ੍ਰਣਾਲੀ ਨੂੰ ਮਜ਼ਬੂਤ ਅਤੇ ਆਧੁਨਿਕ ਬਣਾਉਣ ਲਈ ਪੂਰੀ ਵਚਨਬੱਧਤਾ ਨਾਲ ਕੰਮ ਕਰ ਰਹੀ ਹੈ।
Paigam-e-Jagat Garhshankar से हरिकृष्ण गंगड़ की ਰਿਪੋਰਟ।
ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ, ਗਿੱਧਾ ਤੂੰ ਗਾਵਣ ਵਾਲਿਆ, ਸਭ ਤੋਂ ਵੱਧ ਚਾਵਣ ਵਾਲਿਆ, ਤੇਰੇ ਜੋ ਰਾਜ ਚ ਮਿਲੀਆਂ ਫੁੱਲਾਂ ਤੋਂ ਵਾਰੀ ਵੇ, ਵੇਲੀ ਤੇ ਖੇਡਣ ਖੁਸ਼ੀਆਂ, ਜੀਵੇ ਸਰਦਾਰੀ ਵੇ, ਚਿੜੀਆਂ ਨੇ ਚੋਗ ਚੁਗ ਲਿਆ, ਚੰਗਾ ਉਡਾਰੀ ਵੇ, ਵੇਲੀ ਤੇ ਖੇਡਣ ਖੁਸ਼ੀਆਂ।
ਹਰਮਨ ਪਿਆਰੇ ਨੇਤਾ, ਸਭ ਦੇ ਪਿਆਰੇ, ਸਾਡੇ ਬਹੁਤ ਹੀ ਮਾਨਯੋਗ ਡਿਪਟੀ ਸਪੀਕਰ ਵਿਧਾਨ ਸਭਾ ਸ਼੍ਰੀ Jai Krishan ਰੋੜੀ ਜੀ, ਉਹਨਾਂ ਦੇ ਨਾਲ ਮੰਚ ਤੇ ਵਿਰਾਜਮਾਨ ਇਸ ਸਕੂਲ ਦੇ ਪ੍ਰਿੰਸੀਪਲ, ਵੱਖ-ਵੱਖ ਸਕੂਲਾਂ ਦੇ ਪ੍ਰਿੰਸੀਪਲ, ਉਹਨਾਂ ਦੀ ਟੀਮ ਮੈਂਬਰ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ, ਪੰਚ, ਪਤਵੰਤੇ ਸੱਜਣ, ਰਿਸਪੈਕਟਡ ਟੀਚਰਸ ਤੇ ਸਾਡੇ ਬਹੁਤ ਹੀ ਪਿਆਰੇ ਬੱਚਿਓ, ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ, ਬਹੁਤ ਹੀ ਖੇੜਿਆਂ ਭਰਿਆ ਦਿਨ ਹੈ। ਉਹ ਦਿਨ ਜਿਸ ਤੇ ਹਰ ਸਿੱਖਿਆ ਨਾਲ ਜੁੜਿਆ ਹੋਇਆ ਬੰਦਾ, ਹਰ ਇੱਕ ਬੱਚਾ, ਹਰ ਇੱਕ ਟੀਚਰ, ਹਰ ਇੱਕ ਮਿਡ ਡੇ ਮੀਲ ਵਰਕਰ, ਹਰ ਇੱਕ ਸਫਾਈ ਸੇਵਕ, ਹਰ ਇੱਕ ਟੀਚਰ, ਲੈਕਚਰਰ, ਹਰ ਇੱਕ ਬੰਦਾ ਅੱਜ ਗਰਵ ਕਰ ਸਕਦਾ ਹੈ ਕਿ ਅੱਜ ਅਸੀਂ ਸਾਰੇ ਜਣੇ ਸਿੱਖਿਆ ਦਾ ਪਵਿੱਤਰ ਤਿਉਹਾਰ ਐਜੂਕੇਸ਼ਨ ਕ੍ਰਾਂਤੀ ਮਨਾਉਣ ਲਈ ਇੱਥੇ ਇਕੱਠੇ ਹੋਏ ਹਾਂ।
ਇਸ ਕ੍ਰਾਂਤੀ ਦੇ ਗਵਾਹ ਤੁਸੀਂ ਸਾਰੇ ਲੋਕ, ਸਾਡੇ ਮਾਨਯੋਗ ਡਿਪਟੀ ਸਪੀਕਰ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ, ਪੰਚ, ਪਤਵੰਤੇ ਸੱਜਣ, ਮੈਂ ਸਭ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੀ ਹਾਂ, ਜੀ ਆਇਆਂ ਕਹਿੰਦੀ ਹਾਂ, welcome ਕਰਦੀ ਹਾਂ ਤੇ ਨਾਲ ਦੀ ਨਾਲ ਧੰਨਵਾਦ ਵੀ ਕਰਦੀ ਹਾਂ।
ਸਕੂਲ ਬਣਾ ਲਏ, ਫਿਰ ਉਹਨਾਂ ਨੇ ਸਰਕਾਰੀ ਸਕੂਲਾਂ ਨੂੰ ਕੀ ਲੈਣਾ ਸੀ? ਪਰ ਜਦੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਮੌਕਾ ਮੰਗਿਆ ਪੰਜਾਬ ਦੇ ਲੋਕਾਂ ਤੋਂ ਕਿ ਇੱਕ ਮੌਕਾ ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਇੱਕ ਮੌਕਾ ਜਿਹੜਾ ਆ ਭਗਵੰਤ ਮਾਨ ਨੂੰ ਦਿਓ, ਤਾਂ ਪੰਜਾਬ ਦੇ ਲੋਕਾਂ ਨੇ ਕੋਈ ਕਸਰ ਨਹੀਂ ਛੱਡੀ। ਤਾਂ 95 ਸਾਥੀਆਂ ਦੇ ਨਾਲ ਪੰਜਾਬ ਦੀ ਵਿਧਾਨ ਸਭਾ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬਣਾਇਆ। ਅੱਜ ਮੇਰੇ ਭੈਣ ਜੀ ਜਿਹੜੇ ਮੈਡਮ ਇੱਥੋਂ ਪ੍ਰਿੰਸੀਪਲ ਸਾਹਿਬ ਨੇ ਸਾਡੇ ਢਿੱਲੋਂ ਸਾਹਿਬ, ਮੈਂ ਇੱਕ ਅੱਜ ਗੱਲ ਸਟੇਜ ਤੋਂ ਕਹਿ ਦੇਣੀ ਵੈਸੇ, ਮੈਨੂੰ ਲੱਗਦਾ ਮੈਂ ਦੋ ਮੈਡਮਾਂ ਤੋਂ ਬਹੁਤ ਜ਼ਿਆਦਾ ਡਰਦਾ। ਇੱਕ ਜਿਹੜੇ ਮੇਰੇ ਪ੍ਰਿੰਸੀਪਲ ਮੈਡਮ ਸੀਗੇ Garhshankar, ਇੱਕ ਇੱਥੋਂ ਵਾਲੇ ਮੈਡਮ, ਮੈਨੂੰ ਦੇਖ ਕੇ ਬਹੁਤ ਡਰ ਲੱਗਦਾ, ਮੈਨੂੰ ਉਹਨਾਂ ਵਰਗੇ ਲੱਗਦੇ। ਤੁਹਾਨੂੰ ਬੱਚੇ ਡਰ ਲੱਗਦਾ ਮੈਡਮ ਤੋਂ? ਮੈਨੂੰ ਸੱਚੀ ਬਹੁਤ ਡਰ ਲੱਗਦਾ। ਮੈਨੂੰ ਇਹ ਲੱਗਦਾ ਕਿ ਮੇਰੇ ਟੀਚਰ ਹੈਗੇ, ਕਿਉਂਕਿ ਮੇਰੇ ਬਹੁਤ ਸਤਿਕਾਰਯੋਗ ਜਿਹੜੇ ਮੇਰੇ ਵੱਡੇ ਵੀਰ ਹੈ ਅਰਵਿੰਦਰ ਸਿੰਘ ਜੀ, ਕੋਆਰਡੀਨੇਟਰ ਨੇ ਇੱਥੋਂ, ਉਹ ਮੈਡਮ ਦੇ ਸਟੂਡੈਂਟ ਰਹੇ ਨੇ, ਹੁਣ ਆਪ ਟੀਚਰ ਨੇ, ਮੈਨੂੰ ਦੱਸਦੇ ਰਹਿੰਦੇ ਕਿ ਮੈਡਮ ਕਿੰਨੇ ਸਟ੍ਰਿਕਟ ਆ। ਬੱਚੇ ਜ਼ੋਰਦਾਰ ਤਾੜੀ ਮਾਰੋ ਜੇ ਮੈਡਮ ਸਖਤ ਆ, ਸੱਚੀ ਸਖਤ ਆ। ਬੱਚਿਆਂ ਨੇ ਮੋਹਰ ਲਾਤੀ। ਮੈਡਮ ਕਿੱਧਰ ਨੇ ਪ੍ਰਿੰਸੀਪਲ ਸਾਹਿਬ? Thank you. ਮੈਂ ਕਿਹਾ ਮੈਨੂੰ ਡਰ ਲੱਗਦਾ ਕਿਤੇ ਤੁਸੀਂ ਇਹ ਕਹੋ ਵੀ ਕੋਈ ਤੈਨੂੰ ਡਰਨ ਦੀ ਲੋੜ ਨਹੀਂ। Thank you. ਅਸਲ ਦੇ ਵਿੱਚ ਮੈਂ ਜਿਹੜੀ ਗੱਲ ਕਰ ਰਿਹਾ ਸੀ, ਸਕੂਲਾਂ ਦੇ ਵਿੱਚ ਅਧਿਆਪਕ ਨਹੀਂ ਸੀ, ਸਕੂਲਾਂ ਦੇ ਵਿੱਚ ਚਾਰ ਦੀਵਾਰੀ ਨਹੀਂ ਸੀ, ਸਾਡੀਆਂ ਬੱਚੀਆਂ ਬੈਠੀਆਂ, ਸਕੂਲਾਂ ਦੇ ਵਿੱਚ ਵਾਸ਼ਰੂਮ ਤੱਕ ਨਹੀਂ ਸੀ, ਸਕੂਲਾਂ ਦੇ ਵਿੱਚ ਉਹ ਇਨਫਰਾਸਟ੍ਰਕਚਰ ਨਹੀਂ ਸੀ, ਸਕੂਲਾਂ ਦੇ ਵਿੱਚ ਬੈਂਚ ਨਹੀਂ ਸੀ, ਬੱਚੇ ਥੱਲੇ ਬੈਠਦੇ ਸੀ। ਤੁਸੀਂ ਮੈਨੂੰ ਦੱਸਿਓ ਕਿਹੜਾ ਮਾਂ-ਬਾਪ ਆ ਜਿਹੜਾ ਆਪਣੇ ਬੱਚੇ ਨੂੰ ਸਕੂਲ ਭੇਜ ਕੇ ਰਾਜੀ ਹੋਊਗਾ? ਪੰਜਾਬ ਦੇ ਲੋਕਾਂ ਤੋਂ ਮੌਕਾ ਮੰਗਿਆ ਕਿ ਭਾਈ ਅਸੀਂ ਬਦਲਾਅ ਲਿਆਵਾਂਗੇ। ਅੱਜ 3 ਸਾਲ ਬਾਅਦ ਮੈਂ ਮਾਣ ਨਾਲ ਕਹਿ ਸਕਦਾ, ਮਾਲਪੁਰ ਦੇ ਵਿੱਚ ਖੜੇ ਆ, ਜਿਹੜੇ ਪੈਨਲ ਹੁਣੇ ਉਦਘਾਟਨ ਕਰਕੇ ਆਏ ਆ, ਮਾਲਪੁਰ ਦੇ ਵਿੱਚ ਹੋਰ ਸਰਕਾਰੀ ਸਕੂਲ ਤਾਂ ਛੱਡੋ, ਜਿਹੜੀ ਮੈਂ ਗੱਲ ਕਰਦਾ ਸੀ ਕਿ ਪਿਛਲੇ ਸਮੇਂ ਸਰਕਾਰੀ ਸਕੂਲਾਂ 'ਚ ਕਿਹਨੇ ਦੇਣਾ ਸੀ, ਮੈਂ ਅੱਜ ਗੱਲ ਕਰਦਾ ਕਿ ਜਿਸ ਚੀਜ਼ ਦਾ ਉਦਘਾਟਨ ਕਰਕੇ ਆਏ ਆ, ਮਾਲਪੁਰ ਦੇ ਵਿੱਚ ਪ੍ਰਾਈਵੇਟ ਸਕੂਲ ਨੇ, ਚਲੋ ਮੈਨੂੰ ਦਿਖਾਓ ਕਿਹੜੇ ਸਕੂਲ 'ਚ ਲੱਗੇ ਆ, ਕਿਸੇ ਇੱਕ 'ਚ ਵੀ ਨਹੀਂ ਹੈਗੇ। ਇਹ ਕੋਈ ਅਹਿਸਾਨ ਨਹੀਂ ਆ, ਇਹ ਅਸੀਂ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਸਿੱਖਿਆ ਦੇ ਖੇਤਰ ਦੇ ਵਿੱਚ, ਹੈਲਥ ਦੇ ਖੇਤਰ ਦੇ ਵਿੱਚ, ਇਨਫਰਾਸਟ੍ਰਕਚਰ ਦੇ ਖੇਤਰ ਦੇ ਵਿੱਚ ਕੰਮ ਕਰਕੇ ਦਿਖਾਵਾਂਗੇ। ਮਾਲਪੁਰ ਦੇ ਵਿੱਚ ਆਏ ਆ। ਮੈਂ ਜਦੋਂ ਪਹਿਲੀ ਵਾਰ ਇਲੈਕਸ਼ਨ ਲੜਿਆ ਤਾਂ ਪੰਜਾਬ ਦੇ ਵਿੱਚੋਂ, ਦੁਆਬੇ ਦੇ ਵਿੱਚੋਂ ਸਿਰਫ 2 ਸੀਟਾਂ ਆਈਆਂ ਸੀ, ਮਾਝਾ ਔਰ ਦੁਆਬੇ ਦੀ ਗੱਲ ਕਰ ਲਈਏ। Garhshankar ਦੇ ਕੱਲੇ ਕੱਲੇ ਪਿੰਡ, ਕੱਲੇ ਕੱਲੇ ਘਰ ਜਾ ਕੇ ਇੱਕੋ ਗੱਲ ਕਹੀ ਸੀ ਕਿ ਭਾਈ ਤੁਹਾਡੇ ਦੁੱਖ ਸੁੱਖ ਵਿੱਚ ਸਾਂਝੀ ਹੋਵਾਂਗੇ ਤਾਂ ਵੋਟ ਪਾ ਦਿਓ, ਤਾਂ ਲੋਕਾਂ ਨੇ 1650 ਦੇ ਨਾਲ ਮੈਨੂੰ ਜਿਤਾਇਆ। 2017 ਦੇ ਇਲੈਕਸ਼ਨ ਤੋਂ ਬਾਅਦ 2022 ਦਾ ਮੌਕਾ ਆਇਆ। 2022 ਦੇ ਵਿੱਚ ਲੋਕਾਂ 'ਚ ਗਏ ਆ ਕਿ ਸਰਕਾਰ ਨਹੀਂ ਸੀ, ਪਰ ਫਿਰ ਵੀ ਜਿਹੜਾ ਕੰਮ ਝੰਡੇ ਨਾਲ ਨਹੀਂ ਹੁੰਦਾ ਸੀ, ਉਹ ਡੰਡੇ ਨਾਲ ਕਰਾ ਕੇ ਦਿੱਤਾ ਹੈ। ਔਰ 5 ਸਾਲਾਂ ਦੇ ਵਿੱਚ ਲੋਕਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਏ ਆ। ਜੇ ਹੋਏ ਆ ਤਾਂ ਭਾਈ ਵੋਟ ਪਾਇਓ। ਤਾਂ ਲੋਕਾਂ ਨੇ ਪਹਿਲੀ ਵਾਰ 1650 ਤੇ ਦੂਜੀ ਵਾਰ 4500 ਨਾਲ ਜਿਤਾ ਕੇ ਮੈਨੂੰ ਪੰਜਾਬ ਦੀ ਵਿਧਾਨ ਸਭਾ ਵਿੱਚ ਭੇਜਿਆ। ਔਰ ਉਸ ਤੋਂ ਬਾਅਦ 2.5 ਸਾਲ ਬੀਤ ਗਏ ਸਰਕਾਰ ਬਣੀ ਦੇ। ਸਰਕਾਰ ਬੀਤਣ ਤੋਂ ਬਾਅਦ ਜਦੋਂ 2.5 ਸਾਲ ਬੀਤੇ ਤਾਂ ਕੱਲੇ ਕੱਲੇ ਪਿੰਡ, ਕੱਲੇ ਕੱਲੀ ਗਲੀ, ਕੱਲੇ ਕੱਲੇ ਘਰ ਜਾ ਕੇ ਕਿਹਾ ਕਿ 2.5 ਸਾਲ ਸਰਕਾਰ ਦੇ ਬੀਤੇ ਆ, ਜੇ ਤੁਹਾਨੂੰ ਲੱਗਦਾ ਕਿ ਹਲਕਾ Garhshankar 'ਚ ਕੰਮ ਹੋਇਆ ਹੈ, ਤਾਂ ਵੋਟ ਪਾਇਓ, ਨਹੀਂ ਰਹਿਣ ਦਿਓ। ਮਾਣਯੋਗ ਮਲਵਿੰਦਰ ਸਿੰਘ ਕੰਗ ਮੈਂਬਰ ਪਾਰਲੀਮੈਂਟ ਬਣੇ ਆ, ਲੋਕਾਂ ਨੇ 12,500 ਦੀ ਲੀਡ ਦੇ ਨਾਲ ਜਿਤਾ ਕੇ ਉਹਨਾਂ ਨੂੰ ਉੱਥੇ ਭੇਜਿਆ।